ਦੋਸਤੋ, ਇਸ ਬਾਬਾ ਜੀ ਨੇ ਬਹੁਤ ਸੋਹਣਾ ਗੀਤ ਗਾਇਆ। ਆਵਾਜ਼ ਸੁਣ ਕੇ ਧਰਮ ਨਾਲ ਰੂਹ ਨੂੰ ਸਕੂਨ ਮਿਲ ਜੂਗਾ। ਜਿੰਨਾ ਸੋਹਣਾ ਗੀਤ ਹੈ, ਉਨੀ ਹੀ ਸੋਹਣੀ ਆਵਾਜ਼ ਹੈ। ਆਵਾਜ਼ ਐਸੀ ਕਿ ਮੈਂ ਕਹਿੰਦਾ ਕਿ ਅੱਜ ਕੱਲ੍ਹ ਜਿਹੜੇ ਖਾਮਖਾ ਸਿੰਗਰ ਬਣੇ ਫਿਰਦੇ ਆ, ਮੈਂ ਕਹਿਣ ਲੱਗੇ ਸ਼ੰਕਾ ਨਹੀਂ ਕਰਾਂਗਾ, ਲੰਡੂ ਕਲਾਕਾਰਾਂ ਨੂੰ ਤਾਂ ਇਹ ਬਾਬਾ ਮਿੰਟ 'ਚ ਖੂੰਜੇ ਲਾ ਦੂਗਾ। ਤੁਸੀਂ ਆਖੋਗੇ ਲੰਡੂ ਕਲਾਕਾਰ ਸ਼ਬਦ ਕਿਉਂ ਵਰਤਿਆ? ਲੰਡੂ ਕਲਾਕਾਰ ਮਤਲਬ ਜਿਨ੍ਹਾਂ ਨੂੰ ਲੋਕਾਂ ਨੇ ਸਿਰ ਤੇ ਚੜਾਇਆ ਹੁੰਦਾ, ਪਰ ਕਲਾਕਾਰੀ ਉਹਨਾਂ ਵਿੱਚ ਕੱਖ ਦੀ ਵੀ ਨਹੀਂ ਹੁੰਦੀ, ਧੱਕੇ ਨਾਲ ਬਣੇ ਹੋਏ ਕਲਾਕਾਰ, ਉਹਨਾਂ ਨੂੰ ਇਹ ਬਾਬਾ ਖੂੰਜੇ ਲਾ ਦੂਗਾ। ਕਿਤੇ ਗਰਾਊਂਡ ਲੈਵਲ ਤੇ ਮੁਕਾਬਲਾ ਕਰ ਲਿਓ, ਇਹ ਗੱਲ ਮੈਂ ਦਾਅਵੇ ਨਾਲ ਕਹਿਣਾ। ਤੇ ਇਹਨਾਂ ਬਾਬਾ ਜੀ ਦਾ ਜੇਕਰ ਕੋਈ ਜਾਣਦਾ ਹੋਵੇ ਤਾਂ ਪਿੰਡ, ਸ਼ਹਿਰ, ਨਾਮ, ਕਮੈਂਟ, ਫੋਨ ਨੰਬਰ ਜ਼ਰੂਰ ਕਰਕੇ ਦੱਸਿਓ, ਠੀਕ ਹੈ? ਅਸੀਂ ਇਹਨਾਂ ਤੱਕ ਪਹੁੰਚਣਾ ਚਾਹੁੰਦੇ ਹਾਂ, ਅਸੀਂ ਇਹਨਾਂ ਦਾ ਇੰਟਰਵਿਊ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਬੜੀ ਸੋਹਣੀ ਆਵਾਜ਼ ਹੈ, ਦੇਖੋ ਤੁਸੀਂ ਪੂਰੀ ਵੀਡੀਓ। ਸੋ ਭੂੰਦੜ ਵਾਲੇ ਬਾਈ ਨੇ ਪਾਈ ਹੈ ਇਹ ਵੀਡੀਓ।
ਦੁਬਾਰਾ ਫੇਰ ਚੱਲ ਬਈ।
ਸਾਡੇ ਨਾਲ ਖੇਡ ਗਏ ਜੱਚਾਲਬਾਜ਼ੀਆਂ, ਜ਼ਖਮ ਨੇ ਅੱਲੇ ਥੱਟਾਂ ਨੇ ਹੋ ਤਾਜ਼ੀਆਂ।
ਕੀ ਬਾਤ ਆ!
ਗੈਰਾਂ ਦੀਆਂ ਮਹਿਫਲਾਂ 'ਚ ਬਹਿ ਕੇ ਹੱਸਦੇ, ਗੈਰਾਂ ਦੀਆਂ ਮਹਿਫਲਾਂ 'ਚ ਬਹਿ ਕੇ ਹੱਸਦੇ, ਜਿਹੜੇ ਚ ਬਣਾਏ ਅਸੀਂ ਛਾਹਾਂ ਦੇ ਮੁਖੀ। ਰੋਗ ਨਾ ਲਵਾ ਲਈ ਕੋਈ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ।
ਕੀ ਬਾਤ ਆ ਬਾਈ!
ਰੋਗ ਨਾ ਲਵਾ ਲਈ ਕੋਈ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਉਹ ਸੋਚਾਂ ਵਾਲੀ ਸੂਲੀ ਉੱਤੇ ਗਏ ਟੰਗ ਕੇ, ਆਈ ਨਹੀਂ ਉਹ ਮੌਤ ਕਦੇ ਮੂੰਹ ਮੰਗ ਕੇ। ਸੋਚਾਂ ਵਾਲੀ ਸੂਲੀ ਉੱਤੇ ਗਏ ਟੰਗ ਕੇ, ਆਈ ਨਹੀਂ ਉਹ ਮੌਤ ਕਦੇ ਮੂੰਹ ਮੰਗ ਕੇ। ਤੇਰੇ ਉੱਤੇ ਹੱਥ ਸਦਾ ਰੱਖੂ ਮਿਹਰ ਦਾ, ਉਹ ਤੇਰੇ ਉੱਤੇ ਹੱਥ ਸਦਾ ਰੱਖੂ ਮਿਹਰ ਦਾ, ਇੱਕ ਵਾਰੀ ਆ ਕੇ ਮੇਰੇ ਸਾਈਆਂ ਦੇ ਝੁਕੀ। ਰੋਗ ਨਾ ਲਵਾ ਲਈ ਕੋਈ ਉਹ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਰੋਗ ਨਾ ਲਵਾ ਲਈ ਕੋਈ ਉਹ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਰੋਗ ਨਾ ਲਵਾ ਲਈ ਕੋਈ ਉਹ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਹੋ ਦਿੱਤੇ ਜੋ ਦਰਦ ਤੇਰੇ ਨਾਲ ਰਹਿੰਦੇ ਨੇ, ਚੇੜ ਤੇਰੇ ਜ਼ਖਮਾਂ ਨੂੰ ਛੁਆਦ ਲੈਂਦੇ ਨੇ।
ਹਾਏ ਹਾਏ।
ਦਿੱਤੇ ਜੋ ਦਰਦ ਤੇਰੇ ਨਾਲ ਰਹਿੰਦੇ ਨੇ, ਚੇੜ ਤੇਰੇ ਜ਼ਖਮਾਂ ਨੂੰ ਛੁਆਦ ਲੈਂਦੇ ਨੇ। ਹੋ ਮੱਚ ਕੇ ਭਾਂਬੜ ਭਾਵੇਂ ਠੰਡੇ ਹੋ ਗਏ, ਉਹ ਮੱਚ ਕੇ ਭਾਂਬੜ ਭਾਵੇਂ ਠੰਡੇ ਹੋ ਗਏ, ਸੀਨੇ ਵਿੱਚ ਜਾਨ ਸਾਡੇ ਧੂਏ ਨੇ ਧੁਖੀ।
ਕੀ ਬਾਤ ਆ ਬਾਈ!
ਰੋਗ ਨਾ ਲਵਾ ਲਈ ਕੋਈ ਉਹ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਰੋਗ ਨਾ ਲਵਾ ਲਈ ਕੋਈ ਉਹ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ।
ਉਹ ਸੁੱਖ ਕਿੱਥੋਂ ਪਾਉਣਗੇ ਉਹ ਤੈਨੂੰ ਪੱਟ ਕੇ, ਮੁੜਦੀ ਐ ਮੱਛੀ ਪੱਤਣਾ ਨੂੰ ਚੱਟ ਕੇ। ਉਹ ਸੁੱਖ ਕਿੱਥੋਂ ਪਾਉਣਗੇ ਉਹ ਤੈਨੂੰ ਪੱਟ ਕੇ, ਮੁੜਦੀ ਐ ਮੱਛੀ ਪੱਤਣਾ ਨੂੰ ਚੱਟ ਕੇ। ਯਾਰਾਂ ਦੋਸਤਾਂ ਨੇ ਤੈਨੂੰ ਲੱਭ ਲੈਣਾ ਏ, ਲੋਪੋ ਵਾਲਿਆ ਓ ਤੈਨੂੰ ਲੱਭ ਲੈਣਾ ਏ, ਭਾਵੇਂ ਜਾ ਕੇ ਕੌਰਿਆ ਪਤਾਲ ਚ ਲੁਕੀ।
ਆਏ ਹਾਏ ਓਏ ਕੌਰੀ, ਕੀ ਬਾਤ ਆ।
ਰੋਗ ਨਾ ਲਵਾਲੀ ਕੋਈ ਉਹ ਦਿਲ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ।